ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Public Time Punjab ਤੇ ਮੈਂ ਵਿਕਾਸ ਬਥਵਾਲਾ ਤੁਹਾਡੇ ਨਾਲ ਇੱਕ ਵਾਰੀ ਫੇਰ ਜੁੜ ਚੁੱਕਿਆ। ਅੱਜ ਖਬਰ ਦਿਖਾ ਰਹੇ ਹਾਂ, ਜੋ ਖਬਰ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਵਿੱਚ ਬਹੁਤ ਵਾਇਰਲ ਹੋ ਰਹੀ ਹੈ ਅਤੇ ਬਾਹਰ ਦੇ ਦੇਸ਼ਾਂ ਵਿੱਚ ਵੀ। ਇਹ ਖਬਰ ਹੈ ਪੰਜਾਬ ਦੀ ਰਹਿਣ ਵਾਲੀ ਸਰਬਜੀਤ ਕੌਰ ਦੀ, ਜੋ ਪੰਜਾਬ ਚ ਤੋਂ ਗਈ ਸੀ ਨਨਕਾਣਾ ਸਾਹਿਬ ਅਤੇ ਗੁਰੂ ਧਾਮਾਂ ਦੇ ਦਰਸ਼ਨ ਕਰਨ। ਪਰ ਸਰਬਜੀਤ ਕੌਰ ਦਾ ਮਕਸਦ ਦਰਸ਼ਨ ਕਰਨਾ ਨਹੀਂ ਸੀ, ਉਸ ਦਾ ਮਕਸਦ ਸੀ ਇੱਕ ਪਾਕਿਸਤਾਨੀ ਵਿਅਕਤੀ ਨਾਲ ਨਿਕਾਹ ਕਰਨ ਦਾ। ਪਰ ਸਰਬਜੀਤ ਕੌਰ ਆਪਣੇ ਮਕਸਦ ਵਿੱਚ ਹੋਈ ਕਾਮਯਾਬ। ਸਰਬਜੀਤ ਕੌਰ ਨੇ ਪਾਕਿਸਤਾਨ ਦੇ ਵਿਅਕਤੀ ਨਾਲ ਕਰਾਇਆ ਨਿਕਾਹ ਅਤੇ ਸਰਬਜੀਤ ਕੌਰ ਦਾ ਨਾਮ ਚੇਂਜ ਕਰਕੇ ਹੁਣ ਰੱਖਿਆ ਗਿਆ ਨੂਰ ਹੁਸੈਨ। ਆਓ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਵੀਡੀਓ ਸਰਬਜੀਤ ਅਤੇ ਜੋ ਹੁਣ ਬਣੀ ਹੈ ਪਾਕਿਸਤਾਨ 'ਚ ਜਾ ਕੇ ਨੂਰ ਹੁਸੈਨ ਦੇ ਨਿਕਾਹ ਦੀ ਵੀਡੀਓ। ਸਾਡੇ ਨਾਲ ਬਣੇ ਰਹੋ Public Time Punjab. ਧੰਨਵਾਦ।